ਸਤਨਾਮ। ਇੱਕ ਓੰਕਾਰ ਸਤਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦ ਗੁਰਏ ਨਮः, ਜੁਗਾਦ ਗੁਰਏ ਨਮः, ਸਤਿਗੁਰਏ ਨਮः, ਸ੍ਰੀ ਗੁਰਦੇਵ ਨਮः। ਨਮਸਕਾਰ ਨਮਸਕਾਰ ਨਮਸਕਾਰ। ਜਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ, ਦਾਸ ਤੁਹਾਡਾ ਆਪਣਾ Maa Desan ਨੰਦਨ Jasvir Singh, ਮੁੱਖ ਸੇਵਾਦਾਰ ਗੁਰਦੁਆਰਾ Burj Sahib Mai Desan, ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ ਪੰਜਾਬ। ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਫਤਿਹ ਦੀਆਂ ਸਾਂਝਾਂ ਪਾਈਏ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿਨਸਾਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਦੀਆਂ ਕੀਤੀਆਂ ਬਖਸ਼ਿਸ਼ਾਂ ਸਦਕਾ, ਲਾਈਆਂ ਇਲਾਹੀ ਡਿਊਟੀਆਂ ਸਦਕਾ ਪਰ ਰੋਜ਼ਾਨਾ ਬੈਰਾਗਣ ਰੂਹ ਬ੍ਰਹਮ ਗਿਆਨੀ ਮਾਂ ਧੰਨ ਧੰਨ Mai Desan ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚੋਂ ਗੁਰੂ ਰਾਮਦਾਸ ਸਾਹਿਬ ਦੇ ਦਰ ਤੋਂ ਆਉਣ ਵਾਲੇ Hukamnama ਸਾਹਿਬ ਦੀ ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਆਓ ਗੁਰੂ ਪਿਆਰਿਓ, ਗੁਰੂ ਸਵਾਰਿਓ, ਅੱਜ ਦੇ Hukamnama ਸਾਹਿਬ ਦੀਆਂ ਸਾਂਝਾਂ ਪਾਈਏ। ਅੱਜ ਦੀ ਆਪਣੀ ਕਲਾਸ ਪੰਜਵੇਂ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਲੈਣਗੇ, ਜਿਹਦੇ ਵਿੱਚ ਉਹ ਚਿੱਤ ਦੀ ਇੱਕ ਅਵਸਥਾ ਦਾ ਜ਼ਿਕਰ ਕਰਨਗੇ।
ਉਹ ਅਵਸਥਾ ਅਕਾਲ ਪੁਰਖ ਨੇ ਐਸੇ ਹਿਸਾਬ ਨਾਲ ਦਿੱਤੀ ਹੋਈ ਆ ਕਿ ਉਹ ਅਕਾਲ ਨੂੰ ਮਿਲੇ ਬਿਨਾਂ ਮੰਨਦੇ ਕੋਈ ਨਹੀਂ। ਬਹੁਤ ਕੁਛ ਬੰਦੇ ਨੂੰ ਜੀਵਨ 'ਚ ਮਿਲ ਜਾਂਦਾ, ਬਹੁਤ ਪ੍ਰਾਪਤੀਆਂ ਹੋ ਜਾਂਦੀਆਂ, ਪਰ ਉਹ ਇੱਕ ਐਸੀ ਚੀਜ਼ ਹੈ ਜਿਹਦੇ ਮਿਟਾਉਣ ਲਈ ਉਹਦਾ ਨਾਮ ਹੀ ਜ਼ਰੂਰੀ ਹੈ। ਮਾਲਕ ਦੀ ਪ੍ਰੈਜੈਂਸ ਹੀ ਪ੍ਰਗਟ ਹੋਣੀ ਜ਼ਰੂਰੀ ਹੈ, ਨਹੀਂ ਉਹ ਚੀਜ਼ ਜੀਵਨ 'ਚੋਂ ਜਾਂਦੀ ਨਹੀਂ। ਉਸੇ ਦਾ ਹੀ ਕਾਰਨ ਹੈ ਕਿ ਬੜੇ ਬੜੇ ਰਾਜ ਭਾਗਾਂ ਦੇ ਮਾਲਕ ਇੱਕ ਦਿਨ ਰਾਜ ਵੀ ਛੱਡ ਜਾਂਦੇ ਆ। ਉਹੀ ਚੀਜ਼ ਆ ਉਹ ਜਿਹੜੀ ਅੱਜ ਗੁਰੂ ਅਰਜਨ ਦੇਵ ਸਾਹਿਬ ਦੱਸਣਗੇ ਕਿ ਐਸਾ ਕੀ ਆ ਮਨੁੱਖ ਦੀ ਚੇਤਨਾ ਦੇ ਅੰਦਰ ਜਿਹਨੂੰ ਦੁਨੀਆ ਦਾ ਰਾਜ ਵੀ ਸੰਤੁਸ਼ਟ ਨਹੀਂ ਕਰ ਸਕਦਾ ਤੇ ਨਹੀਂ ਕਰ ਸਕਿਆ। ਉਹ ਆਪਾਂ ਜਾਣਾਂਗੇ ਜੇ ਆਪਾਂ ਨੂੰ ਹੁਣੇ ਤੋਂ ਪਤਾ ਲੱਗਦਾ ਇਹ ਗੱਲ ਦਾ, ਜੀਵਨ ਦੇ ਸ਼ੁਰੂ 'ਚ ਹੀ ਪਤਾ ਲੱਗਦਾ ਵੀ ਐਸਾ ਵੀ ਕੁਛ ਹੈ ਤੇ ਗੁਰੂ ਸਾਹਿਬ ਸਾਡੀ ਅਗਵਾਈ ਕਰ ਰਹੇ ਆ ਤੇ ਅਸੀਂ ਉਹ ਰਸਤੇ ਤੇ ਚੱਲ ਸਕਦੇ ਹਾਂ ਜਿੱਥੇ ਉਹ ਮਿਲਦਾ। ਤੇ ਉਸੇ ਦੀ ਜਾਂਚ ਹੀ ਗੁਰੂ ਨਾਨਕ ਦੇ ਘਰ ਨੇ ਤੇ ਇਹਨਾਂ ਸਾਰੇ ਪੀਰਾਂ ਫਕੀਰਾਂ ਨੇ, ਜਿਨ੍ਹਾਂ ਦੀ ਬਾਣੀ ਹੈ, ਭਗਤਾਂ ਸੰਤਾਂ ਨੇ ਆਪਣੇ ਆਸ-ਪਾਸ ਵਾਲਿਆਂ ਨੂੰ ਸਿਖਾਇਆ, ਸਮਝਾਇਆ, ਉਸੇ ਥਾਂ ਜੋੜਿਆ ਜਿੱਥੇ ਜਾ ਕੇ ਉਹ ਚੀਜ਼ ਮਿਟ ਜਾਂਦੀ ਹੈ। ਆਓ ਫਿਰ ਆਪਾਂ ਸਾਹ ਸਾਂਝ ਪਾਈਏ। ਸੋਰਠ ਮਹੱਲਾ ਪੰਜਵਾਂ, ਘਰ ਤੀਜਾ ਚੌਪਦੇ। ਸੋਰਠ ਰਾਗ ਹੈ। ਮਹੱਲਾ ਪੰਜਵਾਂ ਪੰਜਵੇਂ ਸਤਿਗੁਰਾਂ ਨੇ ਉਚਾਰਨ ਕੀਤਾ ਘਰ ਤੀਜੇ ਚ ਚੌਪਦੇ, ਜਾਣੀ ਚਾਰ ਬੰਦਾਂ ਵਾਲੀ ਬਾਣੀ। ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਇਹ ਵਿਧਾਨ ਪੱਕਾ ਗੁਰੂ ਨਾਨਕ ਦੇ ਘਰ 'ਚ ਵੀ ਜਾਂ ਕਹਿ ਲਓ ਅਧਿਆਤਮ ਦੇ ਵਿੱਚ ਇਹ ਵਿਧਾਨ ਹੀ ਹੈ ਕਿ ਜਿਹਨੇ ਵੀ ਉਸ ਇੱਕ ਨਾਲ ਜੁੜਨਾ ਹੈ, ਜਿਹੜਾ ਪਹਿਲਾਂ ਉੱਥੇ ਜੁੜ ਚੁੱਕਿਆ ਉਸ ਸੱਤ ਨਾਲ, ਸੱਤ ਪੁਰਖ ਨਾਲ, ਅਕਾਲ ਪੁਰਖ ਨਾਲ, ਸੱਤ ਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤੇ ਉਸ ਸਤਿਗੁਰੂ ਦੇ ਰਾਹੀਂ ਹੀ ਅੱਗੇ ਪ੍ਰਾਪਤੀ ਹੁੰਦੀ ਹੈ ਤੇ ਉਹਨੂੰ ਪ੍ਰਸ਼ਾਦ ਮੰਨਿਆ ਜਾਂਦਾ ਕਿ ਅਕਾਲ ਪੁਰਖ ਦੇ ਦਰ ਦੀ ਰਹਿਮਤ ਪ੍ਰਸ਼ਾਦ, ਸੱਤ ਨਾਲ ਜੁੜੇ ਹੋਏ ਸਤਿਗੁਰੂ ਦੀ ਸ਼ਰਨ ਜਾਣਾ, ਇੱਥੋਂ ਹੀ ਪ੍ਰਾਪਤੀ ਹੋਣੀ ਆ। ਮਿਲ ਪੰਚਹ ਨਹੀਂ ਸਹਿਸਾ ਚੁਕਾਇਆ, ਸਿੱਕਦਾ ਰਹਾ ਨਹੀਂ ਪਤਿਆਇਆ, ਉਮਰਾ ਵਹਾਉ ਆਗੈ ਝੇਰਾ, ਮਿਲ ਰਾਜਨ ਰਾਮ ਨਵੇਰਾ। ਪਾਤਸ਼ਾਹ ਕਹਿੰਦੇ ਸੰਸਾਰ ਚ ਆਏ, ਇਹ ਮਾਲਕ ਨੇ ਜਿਹਨੇ ਤੋਰਿਆ ਸਾਨੂੰ ਇੱਥੇ, ਉਹਨੇ ਸਾਨੂੰ ਆ ਸੋਹਣਾ ਸਰੀਰ ਘਟ ਹਰਮੰਦਰ ਦੇ ਕੇ ਤੋਰਿਆ। ਤੋਰਨ ਵਾਲੇ ਨੇ ਇਹਦੇ ਅੰਦਰ ਹਰ ਚੀਜ਼ ਪਾ ਕੇ ਦਿੱਤੀ ਜੋ ਇੱਥੇ ਲੋੜੀਂਦੀ ਹੈ। ਇਹਦੇ ਵੱਡੇ ਤਿੰਨ ਗੁਣ ਦਿੱਤੇ, ਰਜੋ ਤਮੋ ਸਤੋ ਗੁਣ, ਬਾਤ ਕਫ ਪਿੱਤ, ਇਹਦਾ ਸਰੀਰ ਦਾ ਸੁਭਾਅ ਬਣਾਤਾ। ਇਹਨਾਂ ਦੇ ਅਧੀਨ ਅੰਦਰ ਦੀਆਂ ਹੋਰ ਰਹੁ ਰੀਤਾਂ ਕਰਤੀਆਂ। ਜਿਵੇਂ ਜਿਵੇਂ ਬਦਲਾਅ ਆਉਂਦੇ ਆ ਉਵੇਂ ਉਵੇਂ ਉਹਨੂੰ ਉਹ ਵਰਤਦਾ ਮਨੁੱਖ ਸਾਰੇ ਕਾਸੇ ਨੂੰ। ਪਰ ਸੰਸਾਰ 'ਚ ਆ ਕੇ ਦੇਖਿਆ ਕਿ ਬਹੁਤ ਕੁਝ ਬਣ ਗਿਆ, ਬਹੁਤ ਕੁਝ ਮਿਲ ਗਿਆ। ਦੁਨੀਆ ਦੇ ਵਿੱਚ ਗਿਣਤੀ ਵੀ ਉਹਨਾਂ ਲੋਕਾਂ 'ਚ ਹੋਣ ਲੱਗ ਗਈ ਜਿਨ੍ਹਾਂ ਨੂੰ ਪੰਚ ਕਿਹਾ ਜਾਂਦਾ ਹੈ, ਜਿਨ੍ਹਾਂ ਨੂੰ ਵੱਡੇ ਮੰਨਿਆ ਜਾਂਦਾ ਹੈ। ਉਹਨਾਂ 'ਚ ਬਹਿਣੀ ਉੱਠਣੀ ਹੋਈ, ਜਾਣਾ ਆਉਣਾ ਹੋਇਆ, ਸੰਸਾਰ 'ਚ ਨਾਮ ਬਣਿਆ। ਪਰ ਇੱਕ ਚੀਜ਼ ਜਿਹੜੀ ਬਚਪਨ ਤੋਂ ਦਿਸਦੀ ਸੀ, ਇੱਕ ਖਾਸ ਤਰ੍ਹਾਂ ਦਾ ਖਾਲੀਪਣ, ਇੱਕ ਖਾਸ ਤਰ੍ਹਾਂ ਦਾ ਸਹਿਸਾ ਕਿ ਸਿਸਟਮ ਹੈ ਕੀ। ਕਿਉਂਕਿ ਬਚਪਨ 'ਚ ਹੀ ਦਿਸਣ ਲੱਗ ਜਾਂਦਾ ਵੀ ਦਾਦਾ ਜੀ ਕਿਉਂ ਮਰ ਗਏ, ਦਾਦੀ ਕਿਉਂ ਮਰ ਗਈ, ਮਰ ਕੇ ਕਿੱਥੇ ਗਏ, ਅਸੀਂ ਆਏ ਕਿੱਥੋਂ ਆ। ਨਿੱਕੇ ਨਿੱਕੇ ਬੱਚੇ ਸਵਾਲ ਕਰਦੇ ਆ ਮਾਤਾ ਪਿਤਾ ਨੂੰ, ਮੈਂ ਕਿੱਥੋਂ ਆਇਆ, ਤੇ ਉਹਨਾਂ ਤੋਂ ਚੱਜ ਦਾ ਕੋਈ ਜਵਾਬ ਵੀ ਨਹੀਂ ਦਿੱਤਾ ਜਾਂਦਾ। ਕੋਈ ਕਹਿੰਦਾ ਤੈਨੂੰ ਕਾਂ ਸਿੱਟ ਗਿਆ ਸੀ, ਕੋਈ ਕਹਿੰਦਾ ਇੱਲ ਸਿੱਟ ਗਈ ਸੀ, ਕੋਈ ਕੁਛ ਦੱਸਦਾ, ਕੋਈ ਕੁਛ ਦੱਸਦਾ। ਉਹ ਜਿਹੜਾ ਵਿਧਾਨ ਹੈ, ਵਿਧਾਨ ਤੋਂ ਹੀ ਡਰਦੇ ਆ ਦੱਸਣ ਤੋਂ। ਤੇ ਬੱਚੇ ਦੇ ਸਹਿਸੇ ਆ ਜਿਹੜੇ ਸੰਸੇ ਆ, ਉਹ ਵੱਧਦੇ ਹੀ ਤੁਰੇ ਜਾਂਦੇ ਆ ਕਿ ਸਿਸਟਮ ਹੈ ਕੀ। ਸੰਸਾਰ 'ਚ ਉਤਰ ਜਾਂਦਾ, ਸੰਸਾਰ 'ਚ ਉਤਰਦਾ ਤਾਂ ਉੱਥੇ ਇੱਕ ਬੜਾ ਵੱਡਾ ਸਿਸਟਮ ਬਣਾ ਕੇ ਦਿੱਤਾ ਸਮਾਜ ਨੇ ਕਿ ਜਿਹਦੇ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਫਿਰ ਉਹ ਕੋਠੀਆਂ ਭਰਨ ਤੇ ਹੋ ਜਾਂਦਾ ਕਿ ਸਿਆਣਾ ਬਣ ਜਾ। ਫਿਰ ਉਹ ਬਹੁਤ ਕਮਾਈਆਂ ਕਰਦਾ ਹੈ, ਭੱਜ ਨੱਠ ਕਰਦਾ ਹੈ, ਆਮ ਬੱਚੇ ਤੋਂ ਲੋਕਾਂ ਦਾ ਬਾਈ ਜੀ ਬਣ ਜਾਂਦਾ ਹੈ। ਉਦੋਂ ਵੱਧਦਾ ਵੱਧਦਾ ਬਹੁਤ ਕੁਛ ਕਰਦਾ, ਪੰਚਾਂ ਦੇ ਵਿੱਚ ਗਿਣਿਆ ਜਾਂਦਾ ਹੈ, ਵੱਡਾ ਹੋ ਜਾਂਦਾ ਹੈ। ਪਰ ਜਿਹੜਾ ਸਵਾਲ ਬਚਪਨ 'ਚ ਖੜਾ ਸੀ ਕਿ ਮੈਂ ਕੌਣ ਹੈ, ਕਿੱਥੋਂ ਆਇਆ, ਕਿੱਥੇ ਜਾਣਾ ਹੈ, ਦਾਦਾ ਦਾਦੀ ਕਿੱਥੇ ਗਏ, ਜਿਹੜੇ ਹੋਰ ਸੱਜਣ ਮਿੱਤਰ ਤੁਰ ਗਏ, ਕਿਉਂ ਤੁਰ ਗਏ, ਕਿੱਥੇ ਪਹੁੰਚ ਗਏ, ਉਹ ਸਹਿਸਾ ਉੱਥੇ ਹੀ ਖੜਿਆ। ਤੇ ਉਹ ਵੀ ਦਿਖਾਉਂਦਾ ਵੀ ਜਾਏਗਾ ਤੂੰ ਵੀ, ਇਹ ਜਦੋਂ ਹੀ ਚੇਤਾ ਆਉਂਦਾ ਮਨੁੱਖ ਘਬਰਾਹਟ 'ਚ ਆ ਜਾਂਦਾ ਨਾਲ ਦੀ ਨਾਲ ਕਿ ਮੈਂ ਵੀ ਇੱਕ ਦਿਨ ਜਾਣਾ। ਫਿਰ ਉਸ ਸਹਿਸੇ ਨੂੰ ਮਿਟਾਉਣ ਲਈ, ਘਬਰਾਹਟ ਨੂੰ ਮਿਟਾਉਣ ਲਈ ਬੰਦਾ ਹਾਸਿਆਂ ਠੱਠਿਆਂ ਕੰਨੀ, ਫਿਲਮਾਂ ਕੰਨੀ, ਗੀਤਾਂ ਕੰਨੀ ਬਹੁਤ ਭੱਜਦਾ। ਬੜੇ ਲੋਕ ਆ ਜਿਹੜੇ ਗਲਤਾਨ ਹੁੰਦੇ ਆ ਨਸ਼ਿਆਂ ਕੰਨੀ ਕਿ ਗੱਲ ਚੇਤੇ ਨਾ ਆਵੇ ਇੱਕ ਦਿਨ ਜਾਣਾ। ਗੱਲਾਂ ਭਾਵੇਂ ਜਾਣ ਦੀਆਂ ਹੀ ਕਰਨਗੇ ਪਰ ਜਾਂਦੇ ਨਹੀਂ, ਜਾਣਾ ਬਹੁਤ ਔਖਾ। ਇਹ ਸਹਿਸਾ ਚੱਕਿਆ ਹੀ ਨਹੀਂ ਜਾਂਦਾ, ਇਹ ਲੋਕ ਚੁਕਾਈ ਨਹੀਂ ਸਕਦੇ, ਕਿਉਂਕਿ ਉਹ ਤਾਂ ਆਪ ਉਸੇ ਉਲਝਣ ਚ ਉਲਝੇ ਵੇ ਜਿਨ੍ਹਾਂ 'ਚ ਫਿਰਦਾ ਹੈ। ਉਹ ਤਾਂ ਆਪ ਬਾਹਰੀ ਮਾਇਆ ਇਕੱਠੀ ਕਰਨ ਤੇ ਹੋਏ ਵੇ ਜਿਨ੍ਹਾਂ ਨੂੰ ਤੂੰ ਪੁੱਛਦਾ ਹੈ। ਮਿਲ ਪੰਚਹੁ ਨਹੀਂ ਸਹਿਸਾ ਚੁਕਾਇਆ, ਨਹੀਂ ਚੁੱਕਿਆ ਗਿਆ। ਸਿਕਦਾਰ ਹਉ ਨਹੀਂ ਪਤਿਆਇਆ। ਸਿਕਦਾਰ ਹੁੰਦੇ ਆ ਵੱਡੇ ਸਰਦਾਰ ਚੌਧਰੀ, ਉਹਨਾਂ ਨਾਲ ਗੱਲਬਾਤ ਕਰੀ, ਚੰਗੀਆਂ ਥਾਵਾਂ ਤੇ ਬਹਿ ਕੇ ਮਿਲਿਆ, ਕੰਮਕਾਰ ਆਪਦਿਆਂ ਦੀ ਗੱਲ ਵੀ ਕਰੀ ਤੇ ਨਾਲ ਇਹ ਵੀ ਸੇੜਦੀ ਵੀ ਆਹ ਕੀ ਸਿਸਟਮ ਹੈ ਯਾਰ, ਬਾਬਿਆਂ ਦੀ ਬਾਣੀ ਕੀ ਕਹਿੰਦੀ ਹੈ, ਆ ਸੰਤ ਭਗਤ ਫਕੀਰ ਕੀ ਕਹਿੰਦੇ ਹੈ। ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਉਹਨੇ ਵੀ ਕੋਈ ਚਿੱਤ ਨੂੰ ਧਰਵਾਸ ਨਹੀਂ ਦਿੱਤਾ, ਚਿੱਤ ਖੜਿਆ ਨਹੀਂ ਉਹਨਾਂ ਦੀਆਂ ਗੱਲਾਂ ਸੁਣ ਕੇ। ਸਿਕਦਾਰ ਉਹ ਨਹੀਂ ਪਤਿਆਇਆ, ਪਤੀਜਾ ਨਹੀਂ ਗਿਆ ਚਿੱਤ ਕਿ ਕੋਈ ਜਵਾਬ ਵਧੀਆ ਹੋਵੇ। ਬਸ ਇਹੋ ਜਿਹੇ ਜਵਾਬ ਹੀ ਹੁੰਦੇ ਆ ਵੀ ਆਪਾਂ ਕੰਮ ਧੰਦੇ ਵਾਲੇ ਲੋਕ ਆ, ਕਰੀਏ ਵਿਹਲੇ ਬੰਦਿਆਂ ਦੀਆਂ ਗੱਲਾਂ, ਉਹ ਸੋਚਣ ਇੱਕ ਭਰਮ ਹੈ, ਇਲਿਊਜਨ ਹੈ, ਐਂ ਜਿਹੇ ਕਰਕੇ ਉੱਠ ਖੜਦੇ ਉਹ ਚਿੱਤ ਕਹਿੰਦਾ ਵੀ ਨਹੀਂ, ਕੋਈ ਤਾਂ ਗੱਲ ਹੈ, ਐਵੇਂ ਤਾਂ ਨਹੀਂ ਬਾਬੇ ਨਾਨਕ ਵਰਗਿਆਂ ਨੇ ਦੁਨੀਆ ਗਾਹੀ, ਐਵੇਂ ਤਾਂ ਨਹੀਂ ਐਡਾ ਗ੍ਰੰਥ ਰਚ ਕੇ ਦੇ ਗਏ ਕਿ ਕੁਛ ਹੈ। ਜਾਣ ਆਪਣੇ ਆਪ ਨੂੰ, ਤੇਰੇ ਅੰਦਰ ਕੀ ਬੈਠਾ ਹੈ, ਤੂੰ ਕੌਣ ਹੈ, ਕਿੱਥੋਂ ਆਇਆ, ਕਿੱਥੇ ਜਾਏਗਾ, ਜਾਣ ਤੋਂ ਪਹਿਲਾਂ ਪਹਿਲਾਂ ਜਾਣ ਲਾ ਤੇਰਾ ਰਸਤਾ ਕੀ ਹੈ ਦਰਗਾਹ ਦਾ। ਕਹਿੰਦੇ ਉੱਥੇ ਵੀ ਗੱਲ ਨਹੀਂ ਬਣੀ। ਅਮਰਾਵਹੁ ਆਗੈ ਝੇਰਾ। ਸਰਕਾਰੀ ਹਾਕਮਾਂ 'ਚ ਵੀ ਗੱਲਾਂ ਹੋਈਆਂ, ਸਰਕਾਰੀ ਸਮਾਗਮਾਂ 'ਚ ਵੀ ਗੱਲਾਂ ਹੋਈਆਂ, ਸਰਕਾਰੀ ਸੰਤਾਂ ਕੋਲ ਵੀ ਗੱਲਾਂ ਸੁਣੀਆਂ ਕਰੀਆਂ, ਸਵਾਲ ਕਰੇ, ਉੱਥੇ ਨਵੇਂ ਹੀ ਝੇੜਾ ਪਾਤਾ ਉਹਨਾਂ ਨੇ, ਹੋਰ ਹੀ ਧਰਮਾਂ ਦੇ ਨਾਂ ਤੇ ਉਲਝਾ ਤੇ, ਹੋਰ ਹੀ ਚੀਜ਼ਾਂ 'ਚ ਉਲਝਾ ਤੇ ਇਸ ਗੱਲ ਦਾ ਸਹਿਸਾ ਉਹਨਾਂ ਨੇ ਵੀ ਨਹੀਂ ਮਿਟਾਇਆ ਵੀ ਅਸਲ 'ਚ ਹੈ ਕੀ, ਤੂੰ ਕਰਨ ਕੀ ਆਇਆ। ਉਹਨਾਂ ਨੇ ਆਪ ਦੀ ਚਾਲ ਖੇਡੀ ਕਿ ਜਿੰਨਾ ਕੁ ਕੋਈ ਉਲਝਦਾ ਹੋਰ ਉਲਝਾਓ, ਆਪ ਦੇ ਕਾਰਜ ਸਿੱਧ ਕਰੋ, ਜਿਹੜਾ ਜਿਹੜੇ ਨਾਮ ਤੇ ਉਲਝਦਾ, ਜਿਹੜਾ ਲੜਦਾ ਜਿਹੜੇ ਨਾਮ ਤੇ, ਉਸੇ ਤੇ ਲੜਾ ਲਓ। ਉੱਥੇ ਵੀ ਗੱਲ ਨਹੀਂ ਬਣੀ। ਗੱਲ ਕਦੋਂ ਬਣੀ? ਮਿਲ ਰਾਜਨ ਰਾਮ ਨਿਵੇਰਾ। ਜਦੋਂ ਉਹ ਰਾਜਾ ਰਾਮ ਜਿਹੜਾ ਰਮਿਆ ਕਣ ਕਣ ਦੇ ਵਿੱਚ, ਉਹਨੇ ਸੰਕੇਤ ਦੇਣੇ ਸ਼ੁਰੂ ਕਰਤੇ, ਉਹਦੀ ਖਬਰ ਆਉਣੀ ਸ਼ੁਰੂ ਹੋ ਗਈ, ਬਾਬੇ ਦੀਆਂ ਦੱਸੀਆਂ ਜੁਗਤਾਂ ਸਮਝ ਆਉਣੀਆਂ ਸ਼ੁਰੂ ਹੋ ਗਈਆਂ।
ਬਾਬੇ ਦੇ ਆਖੇ ਲੱਗ ਕੇ ਕੁਛ ਟਾਈਮ ਆਪਣੇ ਆਪ ਨਾਲ ਬਹਿਣਾ ਸ਼ੁਰੂ ਕਰਤਾ, ਆਪ ਦੇ ਆਪੇ ਨੂੰ ਦੇਖਣਾ ਸ਼ੁਰੂ ਕਰਤਾ ਕਿ ਮੈਂ ਕੌਣ ਹਾਂ, ਮੈਂ ਕਿਵੇਂ ਜਾਣਾ ਆਪਣੇ ਆਪ ਨੂੰ। ਤੇ ਜਿਵੇਂ ਜਿਵੇਂ ਗੱਲ ਅੰਦਰ ਵਾਲੇ ਪਾਸੇ ਮੁੜੀ, ਬਾਹਰ ਮੁਖੀ ਤੋਂ ਅੰਤਰਮੁਖੀ ਹੋਇਆ। ਬਾਹਰ ਜਿਨ੍ਹਾਂ ਕੋਲ ਗਿਆ ਸੀ ਮਨ ਦੀਆਂ ਗੱਲਾਂ ਮਗਰ ਲੱਗ ਕੇ ਮਨਮੁਖ ਹੋ ਕੇ ਗਿਆ ਸੀ, ਅੰਦਰ ਜਦੋਂ ਆਇਆ, ਜਦੋਂ ਉਹਦੀ ਕਿਰਪਾ ਹੋਈ ਗੁਰਮੁਖ ਹੋ ਗਿਆ, ਮੁਖ ਅੰਦਰ ਵੱਲ ਹੋ ਗਿਆ, ਗੁਰੂ ਵੱਲ ਹੋ ਗਿਆ। ਗੱਲ ਬਾਣੀ ਚੋਂ ਸਮਝ ਆਉਣ ਲੱਗ ਗਈ ਕਿ ਬਾਬਾ ਨਾਨਕ ਕਹਿੰਦਾ ਪਵਨ ਗੁਰੂ ਆ, ਜੇ ਸਹਿਸਾ ਮਿਟਾਉਣਾ ਤਾਂ ਪਹਿਲਾ ਗੁਰੂ ਤਾਂ ਤੇਰੇ ਨਾਲ ਹੀ ਆ, ਤੈਨੂੰ ਲੈ ਕੇ ਆਇਆ। ਇਸ ਗੁਰੂ ਤੋਂ ਬਿਨਾਂ ਤਾਂ ਤੇਰਾ ਜਨਮ ਵੀ ਅਧੂਰਾ ਸੀ, ਤੂੰ ਮੰਨਿਆ ਨਹੀਂ ਸੀ ਜਾਣਾ, ਤੈਨੂੰ ਕਿਸੇ ਨੇ ਘੜੀ ਨਹੀਂ ਸੀ ਰੱਖਣਾ ਜੇ ਗੁਰੂ ਨਾਲ ਨਾ ਹੁੰਦਾ ਤੇਰੇ। ਇਹੀ ਲੈ ਕੇ ਆਇਆ, ਇਹੀ ਮਿਲਾਊਗਾ, ਇਹੀ ਲੈ ਕੇ ਜਾਊਗਾ। ਇਹ ਲੜ ਫੜ ਲੈ ਗੁਰੂ ਦਾ, ਗੁਰੂ ਦਾ ਪੱਲਾ ਫੜ ਲੈ, ਗੁਰੂ ਤੇਰੇ ਸਦਾ ਹੀ ਸੰਗ ਤੇਰੇ ਨਾਲ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ। ਆਇਆ ਕਿੱਥੋਂ ਆ? ਨਿਰੰਕਾਰੀ ਦਰ ਤੋਂ। ਸਭ ਤੋਂ ਪਹਿਲਾਂ ਗੁਰੂ ਦੀ ਪੈਦਾਇਸ਼ ਹੀ ਹੋਈ ਆ ਨਿਰੰਕਾਰੀ ਦਰ ਤੇ। ਸਾਚੇ ਤੇ ਪਵਣਾ ਭਇਆ, ਪੌਣੀ ਬਣੀ ਆ ਜਿਹੜੀ ਸਵਾਸ ਬਣ ਕੇ ਸਾਨੂੰ ਮਿਲਦੀ ਆ, ਬਸ ਇਹਨੂੰ ਪਕੜ ਲਾ। ਇਹੀ ਰਾਜ ਆ ਛੁਪਿਆ ਹੋਇਆ, ਜਿੱਦੇ ਤੇਰੇ ਸਮਝ ਆ ਗਿਆ ਤੈਨੂੰ ਅੰਦਰ ਦੇ ਰਾਜ ਸਮਝ ਆਉਣੇ ਸ਼ੁਰੂ ਹੋ ਜਾਣਗੇ। ਨਿਬੇੜਾ ਹੋ ਜੂ ਮਿਲ ਰਾਜਨ ਰਾਮ ਨਿਬੇੜਾ। ਹੁਣ ਕੀ ਹੋ ਗਿਆ? ਕਹਿੰਦੇ ਜਦੋਂ ਅੰਦਰ ਦੀ ਖੇਡ ਸਮਝ ਆ ਗਈ ਕਿ ਯਾਤਰਾ ਹੀ ਪਵਨ ਗੁਰੂ ਤੋਂ ਸ਼ਬਦ ਗੁਰੂ ਦੀ ਆ, ਮੈਂ ਕੀ ਕਰਦਾ ਫਿਰਦਾ। ਅਬ ਢੂੰਡਣ ਕਤਹੁ ਨ ਜਾਈ, ਕਹਿੰਦੇ ਹੁਣ ਮੈਂ ਢੂੰਡਣ ਨਹੀਂ ਜਾਂਦਾ ਕਿਤੇ ਵੀ ਕਿਸੇ ਨੂੰ, ਕਿਸੇ ਪਾਸੇ ਭੱਜ ਨੱਠ ਨਹੀਂ ਰਹੀ। ਕਿਉਂ? ਕਿਉਂਕਿ ਹੁਣ ਗੱਲ ਪਤਾ ਲੱਗ ਗਈ ਵੀ ਆ ਹਰਮੰਦਰ ਸਰੀਰ ਵੀ ਉਹਦਾ ਤੇ ਉਹ ਮਾਲਕ ਵੀ ਆਪ ਵਸਿਆ ਹੋਇਆ, ਪਵਨ ਰੂਪ ਹੋ ਕੇ ਗੁਰੂ ਰੂਪ ਹੋਇਆ ਵਾ। ਇਹ ਨੌ ਦਰਵਾਜ਼ੇ ਪ੍ਰਗਟ ਵੀ ਉਹਨੇ ਕੀਤੇ ਆ ਤੇ ਗੁਪਤ ਵੀ ਉਹਨੇ ਰੱਖਿਆ ਵਾ। ਜਿਵੇਂ ਜਿਵੇਂ ਗੁਰੂ ਦੀ ਸੰਗਤ ਕਰਾਂਗੇ, ਆਪਣੇ ਆਪੇ ਨੂੰ ਮਹਿਸੂਸ ਕਰਾਂਗੇ, ਉਹ ਦਰ ਖੁੱਲ੍ਹ ਜਾਣਾ ਹੈ। ਅਬ ਢੂੰਡਣ ਕਤਹੁ ਨਾ ਜਾਈ, ਹੁਣ ਨਹੀਂ ਮੈਂ ਜਾਂਦਾ ਕਿਤੇ ਢੂੰਡਣ। ਪਤਾ ਲੱਗ ਗਿਆ ਜਿਹਨੂੰ ਢੂੰਡਦਾ ਉਹ ਅੰਦਰ ਆ। ਗੋਬਿੰਦ ਭੇਟੇ ਗੁਰ ਗੋਸਾਈ ਰਹਾਉ। ਪੌਣ ਗੁਰੂ ਦੇ ਨਾਲ ਅੰਦਰ ਗਿਆ, ਭੇਟਾ ਕਿਹਦੇ ਨਾਲ ਹੋਈ, ਮਿਲਾਪ ਕਿਹਦੇ ਨਾਲ ਹੋਇਆ? ਜਿਹੜਾ ਸਹਸਤਰਾਰ ਚ ਵਸਿਆ ਹੋਇਆ ਸਾਈਂ ਆ, ਜਿਹੜਾ ਕੰਟਰੋਲ ਕਰੀ ਬੈਠਾ, ਜਿਹੜਾ ਚਲਾ ਰਿਹਾ ਸਾਰੇ ਕਾਸੇ ਨੂੰ। ਮੈਨੂੰ ਬੜਾ ਚੰਗਾ ਲੱਗਿਆ। ਉਹਦੇ ਨਾਲ ਮਿਲਣੀ ਦਾ ਜਿਹੜਾ ਸਵਾਦ ਆ ਉਹੀ ਗੂੰਗੇ ਦਾ ਗੁੜ ਹੈ, ਉਹੀ ਅਕੱਥ ਕਹਾਣੀ ਹੈ ਜਿਹੜੀ ਕਹੀ ਨਹੀਂ ਜਾ ਸਕਦੀ। ਆਇਆ ਪ੍ਰਭ ਦਰਬਾਰਾ, ਉੱਥੇ ਹੀ ਮਿਲਿਆ ਪ੍ਰਭੂ ਦਾ ਦਰਬਾਰ। ਜਦੋਂ ਹੀ ਈੜਾ ਪਿੰਗਲਾ ਰਾਹੀਂ ਸੁਖਮਣਾ ਤੇ ਪਹੁੰਚੇ ਤਾਂ ਉਹਦੇ ਦਰਬਾਰ 'ਚ ਦਾਖਲ ਹੋਏ, ਜਿੱਥੇ ਸੁੰਨ ਸਮਾਧੀਆਂ ਸ਼ੁਰੂ ਹੋ ਜਾਂਦੀਆਂ, ਜਿੱਥੇ ਸੁੰਨ ਮੰਡਲ ਸ਼ੁਰੂ ਹੋ ਜਾਂਦਾ। ਅੱਗੇ ਗੁਰੂ ਦੀ ਪ੍ਰਭੂ ਦੀ ਮਰਜ਼ੀ ਆ ਤੁਹਾਨੂੰ ਕਿਹੋ ਜਿਹਾ ਦ੍ਰਿਸ਼ ਦਿਖਾਉਂਦਾ, ਕਿਹੋ ਜਿਹੇ ਦਰਬਾਰ 'ਚ ਲੈ ਕੇ ਜਾਂਦਾ, ਕਿਹੋ ਜਿਹੀਆਂ ਚੀਜ਼ਾਂ ਤੁਹਾਡੇ ਸਾਹਮਣੇ ਪ੍ਰਗਟ ਕਰਦਾ। ਆਇਆ ਪ੍ਰਭ ਦਰਬਾਰਾ ਤਾਂ ਸਗਲੀ ਮਿਟੀ ਪੁਕਾਰਾ, ਸਾਰੇ ਤਰ੍ਹਾਂ ਦੀ ਪੁਕਾਰ ਮਿਟ ਗਈ। ਉਹ ਦਰਬਾਰ 'ਚ ਪਹੁੰਚਣ ਸਾਰ ਹੀ ਇੰਨੀ ਸੁੱਖ, ਇੰਨੀ ਸ਼ਾਂਤੀ, ਇੰਨਾ ਸਕੂਨ, ਸਹਿਜ ਦਾ ਮੀਂਹ ਵਰ ਰਿਹਾ ਕਿ ਆਤਮਾ ਪਤੀਜੀ ਗਈ ਉਹਦੇ ਨਾਲ, ਇੱਕ ਮਿੱਕ ਹੋ ਗਈ, ਸਾਰੀ ਪੁਕਾਰ ਮਿਟ ਗਈ। ਕੋਈ ਸਹਸਾ ਨਹੀਂ ਰਿਹਾ, ਕੋਈ ਸੰਸਾ ਨਹੀਂ ਰਿਹਾ, ਕੋਈ ਸ਼ੰਕਾ ਨਹੀਂ ਰਿਹਾ, ਸਭ ਕੁਝ ਮਿਟ ਗਿਆ। ਮਿਟਿਆ ਕਿਉਂ? ਲੱਭਦੇ ਆਪਣੀ ਪਾਈ। ਉਹ ਜਿਹੜੀ ਸਹਿਸਾ ਪੈਦਾ ਕਰਨ ਵਾਲੀ ਘਾਟ ਸੀ ਜਿਹੜੇ ਥਾਂ ਤੇ, ਉਹ ਘਾਟ ਪੂਰੀ ਹੋ ਗਈ। ਆਪਣੀ ਲਬਧ ਲੱਭ ਲਈ ਜਿਹਦੇ ਚੋਂ ਇਹ ਸਰੀਰ ਦੀ ਰਚਨਾ ਕੀਤੀ ਸੀ, ਜਿਹੜੇ ਨੂਰ ਚੋਂ ਇਹ ਸਰੀਰ ਦੀ ਸਾਜਨਾ ਕੀਤੀ, ਆਉਂਦੇ ਨੂੰ ਆ ਮਾਂ ਪਿਤਾ ਤੋਂ ਸਰੀਰ ਦਵਾਇਆ, ਉਹ ਨੂਰ ਨਾਲ ਜਦੋਂ ਮਿਲਾਪ ਹੋਇਆ ਤੇ ਉਹ ਨੂਰ ਨੇ ਉਹ ਸਹਿਸੇ ਵਾਲਾ ਥਾਂ ਭਰਤਾ ਕਿ ਤੂੰ ਮੇਰਾ ਹੀ ਰੂਪ ਹੈ, ਤੂੰ ਮੈਂ ਆ, ਮੈਂ ਤੂੰ ਆ। ਇੱਕ ਮਿੱਕ ਹੋ ਗਈ ਜਿੰਦੜੀ ਉੱਥੇ ਜਾ ਕੇ। ਉਹ ਇੱਕ ਮਿੱਕਤਾ ਦਾ ਅਹਿਸਾਸ ਮਹਾਰਾਜ ਕਹਿੰਦੇ ਲੱਭਦਾ ਆਪਣੀ ਪਾਈ, ਹੁਣ ਆਪਣੀ ਰੂਹ ਉੱਥੋਂ ਮਿਲ ਗਈ ਜਿਹਦੇ ਬਿਨਾਂ ਭਟਕਣਾ ਸੀ। ਉਹ ਸਹਿਜ ਮਿਲ ਗਿਆ, ਸਕੂਨ ਮਿਲ ਗਿਆ, ਆਪਣਾ ਅੱਧਾ ਹਿੱਸਾ ਜਿਹਦੇ ਬਿਨਾਂ ਭਟਕਣਾ ਰਹਿੰਦੀ ਸੀ ਉਹ ਗੁਰੂ ਨੇ ਮਿਲਾਤਾ, ਕਿਉਂਕਿ ਉੱਥੋਂ ਹੀ ਆਏ ਆ ਅਸੀਂ ਉਹਦੇ ਦਰਬਾਰ ਚੋਂ। ਤਾ ਕਤ ਆਵੈ ਕਤ ਜਾਈ। ਹੁਣ ਕਹਿੰਦੇ ਕਿੱਥੇ ਜਾਣਾ ਕਿੱਥੇ ਆਉਣਾ, ਹੁਣ ਤਾਂ ਚੱਤੋ ਪਹਿਰ ਦਾ ਆਨੰਦ ਆ, ਸਦਾ ਦੀਵਾਲੀ ਸਾਧ ਦੀ, ਜਿੱਥੇ ਬੈਠੇ ਆ ਉੱਥੇ ਉਹਦੇ ਹੀ ਆ। ਇਹ ਜੱਗ ਸੱਚੇ ਦੀ ਕੋਠੜੀ ਹਰ ਥਾਂ ਉਸੇ ਦੀ ਹੈ, ਉਸੇ ਦਾ ਨੂਰ, ਉਸੇ ਦੀ ਪ੍ਰੈਜ਼ੈਂਸ ਵਰ ਰਹੀ ਹੈ ਹਰ ਵੇਲੇ। ਤਾਂ ਪਾਤਸ਼ਾਹ ਕਹਿੰਦੇ ਲਬਧ ਆਪਣੀ ਪਾਈ ਤਾਂ ਕਤ ਆਵੈ ਕਤ ਜਾਈ। ਹੁਣ ਕਹਿੰਦੇ ਕਿੱਥੇ ਜਾਣਾ ਕਿੱਥੇ ਆਉਣਾ, ਇੱਕ ਮਿੱਕ ਹੋ ਗਏ। ਤਹ ਸਾਚ ਨਿਆਏ ਨਵੇਰਾ, ਉੱਥੇ ਸੱਚ ਹੈ, ਸਤਨਾਮ ਹੈ ਪ੍ਰਭੂ ਦੇ ਦਰਬਾਰ ਦੇ ਵਿੱਚ। ਉੱਥੇ ਪਾਤਸ਼ਾਹ ਕਹਿੰਦੇ ਹਰ ਗੱਲ ਦਾ ਨਿਬੇੜਾ ਹੋ ਜਾਂਦਾ, ਉੱਥੇ ਨਿਆਂ ਆ। ਨਿਆਂ ਕੀ ਹੈ? ਜੋ ਤੁਸੀਂ ਹੋ ਉਹ ਪ੍ਰਗਟ ਹੋ ਜਾਂਦੇ ਹੋ। ਉੱਥੇ ਤੁਸੀਂ ਨੂਰ ਦਾ ਹੀ ਰੂਪ ਹੋ, ਨੂਰ ਨਾਲ ਮਿਲ ਜਾਂਦੇ ਹੋ। ਜਿਹੜੀਆਂ ਘਾਟਾਂ ਵਾਧਾਂ ਹੁੰਦੀਆਂ ਉਹ ਪਹਿਲਾਂ ਹੀ ਸਾਧਨਾ 'ਚ ਹੀ ਗੁਰੂ ਕੱਟ ਦਿੰਦਾ। ਉੱਥੇ ਸਭ ਕਾਸੇ ਦਾ ਨਿਬੇੜਾ ਹੋ ਜਾਂਦਾ, ਸੱਚ ਸਾਹਮਣੇ ਆ ਜਾਂਦਾ। ਊਹਾ ਸਮ ਠਾਕਰ ਸਮ ਚੇਰਾ।
ਉੱਥੇ ਪਤਾ ਲੱਗਦਾ ਨਾ ਕੋਈ ਵੱਡਾ, ਨਾ ਕੋਈ ਛੋਟਾ, ਨਾ ਕੋਈ ਚੇਲਾ, ਨਾ ਕੋਈ ਗੁਰੂ ਹੈ, ਨਾ ਠਾਕਰ ਹੈ, ਨਾ ਕੋਈ ਨੌਕਰ ਹੈ, ਸਭ ਸਮ ਇੱਕ ਹੈ। ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਉੱਥੇ ਪਤਾ ਲੱਗਦਾ, ਉੱਥੇ ਹੀ ਪਤਾ ਲੱਗਦਾ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਉਹ ਗੁਰੂ ਉਹ ਨੂਰ ਪ੍ਰਗਟ ਹੋ ਜਾਂਦਾ ਜਿਹੜਾ ਇਹ ਦੱਸਦਾ ਕਿ ਸਭ ਮੇਰੇ ਚੋਂ ਹੀ ਆ। ਕੋਈ ਧਰਮ, ਕੋਈ ਜਾਤੀ, ਕੋਈ ਵੱਡਾ, ਕੋਈ ਛੋਟਾ, ਕੁਛ ਵੀ ਨਹੀਂ, ਵਹਿਮ ਹੈ। ਸਾਰੇ ਮੈਂ ਹੀ ਤੋਰਿਆ, ਬਸ ਆਪੋ ਆਪ ਦੀਆਂ ਪਾਥੀਆਂ ਪੱਥੀ ਜਾਂਦੇ ਆ, ਉਹ ਮਰਜ਼ੀ ਇਹਨਾਂ ਦੀ ਹੈ, ਨੂਰ ਮੇਰਾ ਹੀ ਹੈ। ਹੁਣ ਤੂੰ ਜਾਣ ਗਿਆ, ਤੂੰ ਮਾਣ ਲਿਆ ਆਨੰਦ, ਹੁਣ ਤੂੰ ਇਹੀ ਗੁਣ ਗਾਉਣੇ ਆ, ਇਹੀ ਤੇਰੀ ਡਿਊਟੀ ਹੈ। ਊਹਾਂ ਸਮ ਠਾਕਰ ਸਮ ਚੇਰਾ, ਇੱਕੋ ਜਿਹਾ ਵਿਹਾਰ ਹੈ। ਉੱਥੇ ਅਮਲਾਂ ਦੇ ਹੋਣਗੇ ਨਿਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਉਹ ਗੱਲ ਵਾਪਰਦੀ ਹੈ। ਇਹ ਜਾਤਾਂ ਪਾਤਾਂ, ਧਾਰਮਿਕ ਅਹੁਦੇ, ਬਾਹਰੀ ਅਹੁਦੇ ਬਹੁਤ ਪਿੱਛੇ ਰਹਿ ਜਾਂਦੇ ਆ, ਬਹੁਤ ਪਿੱਛੇ। ਉੱਥੇ ਇਕੱਲਾ ਸਪਿਰਿਟ ਹੀ ਪਹੁੰਚਦਾ, ਨੂਰ ਹੀ ਪਹੁੰਚਦਾ ਹੈ। ਅੰਤਰਜਾਮੀ ਜਾਣੈ, ਪਾਤਸ਼ਾਹ ਕਹਿੰਦੇ ਉਹ ਜਿਹੜਾ ਅੰਤਰਜਾਮੀ ਹੈ ਨਾ, ਅੰਤਰ ਆਤਮਾ ਦੀਆਂ ਜਾਣਨ ਵਾਲਾ, ਬਿਨ ਬੋਲਤ ਆਪ ਪਛਾਨੈ। ਉਹ ਦੇਸ਼ ਹੈ ਜਿੱਥੇ ਜੀਵ ਨੂੰ ਬੋਲਣਾ ਨਹੀਂ ਪੈਂਦਾ। ਇਹ ਸੱਚ ਵਾਪਰਦਾ ਉੱਥੇ। ਇੰਨਾ ਅਚੰਭਾ ਹੁੰਦਾ ਜੀਵ ਨੂੰ ਜਦੋਂ ਪਹਿਲੀ ਵਾਰ ਵਾਹ ਪੈਂਦਾ ਕਿ ਮੈਂ ਹਲੇ ਸੋਚ ਹੀ ਰਿਹਾ ਸੀ, ਮੂਹਰੋਂ ਜਵਾਬ ਕਿਵੇਂ ਆ ਗਿਆ। ਜਿਵੇਂ ਆਪਾਂ ਸੋਚਦੇ ਹਾਂ ਉਵੇਂ ਹੀ ਜਵਾਬ ਆ ਜਾਂਦਾ। ਡੌਰ ਭੌਰਾ ਹੁੰਦਾ ਜੀਵ ਵੀ ਆਹ ਕੀ ਗੱਲ ਆ, ਬੋਲਿਆ ਮੈਂ ਹੈ ਨਹੀਂ, ਮੂਹਰੋਂ ਕਿਸੇ ਨੇ ਬੋਲ ਕੇ ਕਿਹਾ ਕੁਛ ਨਹੀਂ, ਮੈਂ ਜਿਹੜੀ ਗੱਲ ਸੋਚੀ ਮੈਨੂੰ ਜਵਾਬ ਕਿਵੇਂ ਮਿਲੀ ਜਾਂਦੇ ਆ। ਉੱਥੇ ਇਹ ਚੱਲਦਾ ਜਿਵੇਂ ਇੱਥੇ ਬੋਲਣ ਵਾਲਾ ਰਿਵਾਜ ਆ ਨਾ, ਆਹ ਗ੍ਰਹਿ ਤੇ ਜਿਹੜੇ ਤੇ ਆਪਾਂ ਰਹਿ ਰਹੇ ਹਾਂ, ਜਦੋਂ ਹੀ ਕੋਈ ਸਿਮਰਨ ਕਰਕੇ ਧਿਆਨ ਕਰਕੇ ਉਸ ਜਗ੍ਹਾ ਤੇ ਪਹੁੰਚਦਾ ਹੈ, ਉੱਥੇ ਬਿਨ ਬੋਲਿਆਂ ਸਭ ਕੁਝ ਜਾਣਦਾ। ਉਹ ਅਵਸਥਾ ਜੋ ਭਾਵ ਆ ਉਹਦੀ ਵਾਪਸੀ ਆ ਜਾਣੀ ਹੈ। ਅੰਤਰਜਾਮੀ ਆਪੇ ਜਾਣਦਾ, ਬਿਨ ਬੋਲਤ ਆਪ ਪਛਾਨਾ। ਤੁਸੀਂ ਬੋਲੇ ਨਹੀਂ, ਉਹਨੇ ਆਪੇ ਪਛਾਣ ਕਰ ਲਈ ਤੇ ਆਪੇ ਹੀ ਜਵਾਬ ਦੇ ਦੇਣਾ। ਇਹੀ ਖੇਡ ਬਹੁਤ ਲੋਕਾਂ ਤੇ ਇੱਥੇ ਵਰਤਣ ਲੱਗ ਜਾਂਦੀ ਹੈ ਜਿਹੜੇ ਜ਼ਿਆਦਾ ਜੁੜੇ ਰਹਿੰਦੇ ਆ, ਤੇ ਕਈ ਵਾਰ ਉਹ ਫਿਰ ਇਸ ਚੀਜ਼ ਨੂੰ ਪ੍ਰਗਟ ਵੀ ਕਰਨ ਲੱਗ ਜਾਂਦੇ ਆ ਕਿ ਤੇਰੇ ਅੰਦਰ ਆਹ ਚੱਲਦਾ, ਤੇਰੇ ਅੰਦਰ ਆਹ, ਤੇਰਾ ਬਹੁਤ ਹਾਈ ਫਾਈ ਕੁਆਲਿਟੀ 'ਚ ਜਾ ਕੇ ਪਤਾ ਲੱਗਦਾ ਇਹ ਚੀਜ਼ਾਂ ਦਾ। ਸਰਬ ਥਾਨ ਕੋ ਰਾਜਾ, ਇਹ ਮਹਿਸੂਸ ਉੱਥੇ ਜਾ ਕੇ ਹੁੰਦਾ ਹੈ ਜਦੋਂ ਧਿਆਨ ਦੀ ਅਵਸਥਾ 'ਚ ਜੀਵ ਜੁੜਦਾ ਹੈ। ਕਿਉਂਕਿ ਪਹਿਲਾਂ ਤਾਂ ਲੱਗਦਾ ਹੁੰਦਾ ਵੀ ਆਹ ਧਰਮ ਧਰਤੀ ਆ, ਆਹ ਪਾਪ ਧਰਤੀ ਆ, ਆਹ ਫਲਾਨਾ ਦੇਸ਼ ਆ, ਇਹ ਤਾਂ ਧਾਰਮਿਕ ਦੇਸ਼ ਆ, ਫਲਾਨਾ ਦੇਸ਼ ਆ, ਇਹ ਤਾਂ ਨਾਸਤਿਕ ਹੈ। ਮਹਾਰਾਜ ਕਹਿੰਦੇ ਨਾ, ਇਹ ਸਾਰੀਆਂ ਖੇਡਾਂ ਮੇਰੀਆਂ, ਸਰਬ ਥਾਨ ਕੋ ਰਾਜਾ। ਉਹਦੀ ਪ੍ਰੈਜੈਂਸ ਦਾ, ਉਹਦੇ ਨੂਰ ਦਾ ਝਲਕਾਰਾ ਸਕਿੰਟਾਂ ਦੇ ਵਿੱਚ ਤੁਹਾਡੀ ਥਰਡ ਆਈ ਤੋਂ ਸਭ ਦੇਸ਼ ਵਿਦੇਸ਼ ਦਿਖਾ ਦਿੱਤਾ ਜਾਂਦਾ ਹੈ ਕਿ ਇਹ ਮੇਰਾ ਹੀ ਹੈ। ਸਾਰਿਆਂ ਥਾਵਾਂ ਦਾ ਰਾਜਾ ਮਾਲਕ ਅਕਾਲ ਪੁਰਖ ਆਪ ਹੈ, ਕਰਤਾ ਪੁਰਖ ਆਪ ਹੈ। ਉੱਥੇ ਹੋ ਕੀ ਰਿਹਾ ਫਿਰ? ਜਿੱਥੇ ਸੁੰਨ ਸਮਾਧ ਤੋਂ ਟੱਪ ਕੇ ਸਿਸਟਮ ਹੈ, ਉੱਥੇ ਹੋ ਕੀ ਰਿਹਾ? ਤਹ ਅਣਹਦ ਸ਼ਬਦ ਅਗਾਜਾ, ਉੱਥੇ ਉਹ ਵਜਾਇਆ ਨਹੀਂ ਜਾ ਰਿਹਾ, ਜਿਹੜਾ ਕੁਛ ਵੱਜ ਰਿਹਾ ਉਹ ਅਣਹਦ ਹੈ, ਆਪਣੇ ਆਪ ਹੋ ਰਹੀ ਆਵਾਜ਼ ਹੈ, ਸਾਊਂਡ ਹੈ, ਜਿਹਦੇ 'ਚ ਬੜੇ ਤਰ੍ਹਾਂ ਦੇ ਰਾਗ ਹੈ, ਬੜੇ ਤਰ੍ਹਾਂ ਦੀ ਸਿਫਤ ਸਲਾਹ ਆਪੇ ਚੱਲ ਰਹੀ ਹੈ। ਜਿਹਨੂੰ ਮਹਾਰਾਜ ਨੇ ਕਿਹਾ ਨਾ ਕਿ ਉਹ ਬਨਸਪਤੀ ਵੀ ਗਾ ਰਹੀ ਹੈ, ਪਾਣੀ ਵੀ ਗਾ ਰਿਹਾ, ਅੱਗ ਵੀ ਗਾ ਰਹੀ ਹੈ, ਉਹਦੇ ਗਾਉਣ ਦੀ ਜੋ ਆਵਾਜ਼ ਹੈ ਉਹਨੂੰ ਅਣਹਦ ਨਾਦ ਕਿਹਾ। ਤੇ ਉਹ ਉੱਥੇ ਮਹਾਰਾਜ ਕਹਿੰਦੇ ਤਹ ਅਣਹਦ ਸ਼ਬਦ ਅਗਾਜਾ, ਪ੍ਰਭੂ ਦੀ ਸਿਫਤ ਸਲਾਹ ਦੇ ਜੈਕਾਰੇ ਨਗਾਰੇ ਵੱਜ ਰਹੇ ਆ ਤੇ ਇਹ ਜੀਵ ਉਹਦਾ ਗਵਾਹ ਬਣਦਾ, ਇਹਨੂੰ ਪ੍ਰਗਟ ਹੁੰਦਾ ਸਾਰਾ ਕੁਝ ਸੁਣਦਾ ਹੈ। ਤਿਸ ਪਹਿ ਕਿਆ ਚਤਰਾਈ, ਮਹਾਰਾਜ ਕਹਿੰਦੇ ਉਹ ਮਾਲਕ ਨਾਲ ਕੋਈ ਚਤਰਾਈ ਨਹੀਂ ਚੱਲਦੀ, ਕਿਉਂਕਿ ਉਹਦੀ ਪਤਾ ਨਹੀਂ ਮਾੜੀ ਜਿਹੀ ਬੂੰਦ ਤੋਂ ਬਣੇ ਹੋਏ ਤੁਸੀਂ ਉਹ ਕੀ ਚਤਰਾਈਆਂ ਕਰੋਗੇ। ਉਹਦੀ ਕਲਾਕ੍ਰਿਤੀ ਤਾਂ ਦੇਖੋ ਨਾ, ਕਿੱਥੋਂ ਤੁਹਾਡੀ ਸ਼ੁਰੂਆਤ ਕਰਕੇ ਕਿਵੇਂ ਤੁਹਾਨੂੰ ਬਣਾਇਆ, ਤੁਸੀਂ ਉਹਦੇ ਲਈ ਹੈ ਕੀ? ਬਹੁਤ ਛੋਟਾ ਪ੍ਰੋਸੈਸ ਆ ਉਹਦੇ ਲਈ ਇਹ। ਤਹ ਤਿਸ ਪਹਿ ਕਿਆ ਚਤਰਾਈ, ਤੇ ਮਨੁੱਖ ਸੋਚਦਾ ਮੈਂ ਉਹਦੇ ਭੇਤਾਂ ਨੂੰ ਚਤਰਾਈਆਂ ਨਾਲ ਪਾਲੂੰਗਾ, ਮੈਂ ਉਹਨੂੰ ਜਾਣ ਜੂੰਗਾ। ਮਿਲ ਨਾਨਕ ਆਪ ਗਵਾਈ, ਪਰ ਜਦੋਂ ਕਹਿੰਦੇ ਮਿਲਦਾ ਆਪਾ ਭਾਵ ਗਵਾ ਕੇ ਮਿਲਦਾ। ਜਿਵੇਂ ਪਾਤਸ਼ਾਹ ਨੇ ਇੱਕ ਥਾਂ ਕਿਹਾ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਸਤਿਗੁਰੂ ਰਵਿਦਾਸ ਸਾਹਿਬ ਕਹਿੰਦੇ ਨੇ ਕਿ ਜਿੰਨਾ ਚਿਰ ਮੈਂ ਸੀ ਤੂੰ ਨਹੀਂ ਸੀ ਉਦੋਂ, ਤੂੰ ਆ ਹੁਣ ਮੈਂ ਨਹੀਂ। ਬਾਬਾ ਜੀ ਕਹਿੰਦੇ ਮਿਲ ਨਾਨਕ ਆਪ ਗਵਾਈ, ਆਪਾ ਭਾਵ ਆ ਜਿਹੜਾ ਜਿੰਨਾ ਮਾੜਾ ਮੋਟਾ ਵੀ ਜੁੜਿਆ ਵਾ ਹੈਗਾ ਉਹ ਗਵਾਚ ਜਾਂਦਾ, ਉਹ ਇੱਕਮਿਕ ਹੋ ਜਾਂਦਾ, ਨੂਰ ਹੋ ਜਾਂਦਾ ਉਹਦਾ। ਇਹੀ ਐਂਡ ਆ ਤੇ ਇਹੀ ਪ੍ਰਾਪਤੀ ਹੈ। ਤੇ ਸਹਿਸਾ ਤਾਂ ਬਹੁਤ ਛੇਤੀ ਮਿਟ ਜਾਂਦਾ ਹੈ। ਇਹੀ ਗੁਰੂ ਦੀ ਬਾਣੀ ਪੜ੍ਹਨ ਦਾ ਸੁਣਨ ਦਾ ਫਾਇਦਾ ਹੈ ਕਿ ਸਾਨੂੰ ਸਿੱਧਾ ਸਿੱਧਾ ਹੀ ਬਹੁਤ ਕੁਝ ਦੱਸਿਆ ਪਾਤਸ਼ਾਹ ਨੇ, ਬੜੀਆਂ ਸਾਨੂੰ ਦਾਤਾਂ ਦਿੱਤੀਆਂ, ਬੜੀਆਂ ਵਿਧੀਆਂ ਦਿੱਤੀਆਂ, ਬੜੇ ਬੀਜ ਮੰਤਰ ਹੈ ਬਾਣੀ 'ਚ, ਜਿਹੜੇ ਅਸੀਂ ਜਿਵੇਂ ਜਿਵੇਂ ਜਪਦੇ ਹਾਂ, ਧਿਆਉਂਦੇ ਹਾਂ, ਸਾਡੇ ਅੰਦਰੋਂ ਇਹ ਕਲਾ ਪ੍ਰਗਟ ਹੁੰਦੀ ਜਾਂਦੀ ਹੈ, ਅਸੀਂ ਉਹਦੇ ਹੁੰਦੇ ਜਾਂਦੇ ਹਾਂ। ਇਹੀ ਪੁੰਨ ਜਿਹਨੂੰ ਕਿਹਾ ਜਾਂਦਾ ਬਾਣੀ ਸੁਣਨ ਦਾ ਪੁੰਨ ਹੈ। ਪੁੰਨ ਦਾ ਮਤਲਬ ਹੈ ਜੋ ਗੱਲ ਸਾਡੇ ਕੰਨ 'ਚ ਪਏਗੀ ਕਿਸੇ ਨਾ ਕਿਸੇ ਦਿਨ ਬੀਜ ਪੈ ਗਿਆ, ਉਗਰੂਗਾ। ਅਸੀਂ ਆ ਵਿਧੀਆਂ ਦੀ ਗੱਲ ਕਰਦੇ ਹਾਂ, ਕੋਈ ਕਰੇ ਨਾ ਕਰੇ, ਪਰ ਜਦੋਂ ਕੇਰਾ ਚੇਤਨਾ 'ਚ ਚਲੀ ਗਈ ਉਹਨੇ ਕੰਮ ਕਰਨਾ ਸ਼ੁਰੂ ਕਰ ਦੇਣਾ ਆਪੇ। ਇਹੀ ਤਾਂ ਮਾਂ ਦਾ ਹੁਕਮ ਆ ਸਾਨੂੰ ਤਾਂ, ਕਿ ਤੁਸੀਂ ਇਹ ਨਹੀਂ ਦੇਖਣਾ ਦੁਨੀਆ ਕੀ ਕਹਿ ਰਹੀ ਹੈ, ਹਜ਼ਾਰਾਂ ਲੱਖਾਂ ਪ੍ਰਚਾਰਕ ਕੀ ਕਹਿ ਰਹੇ ਆ, ਤੁਸੀਂ ਉਹਨਾਂ ਦੀ ਰੀਸ ਨਹੀਂ ਕਰਨੀ। ਤੁਸੀਂ ਉਹ ਦੱਸਣਾ ਜੋ ਜਾਣਿਆ ਜਾਂ ਅਸੀਂ ਤੁਹਾਨੂੰ ਜਣਾਇਆ, ਤੁਸੀਂ ਉਹ ਗੱਲ ਕਰਨੀ ਹੈ। ਥੋੜ੍ਹੇ ਹੋਣਗੇ ਸੁਣਨ ਵਾਲੇ, ਜਾਣਨ ਵਾਲੇ ਥੋੜ੍ਹੇ ਹੋਣਗੇ।
ਇਹ ਜਿਹੇ ਰਾਹਾਂ ਤੇ ਤੁਰਨ ਵਾਲਿਆਂ ਦੀਆਂ ਭੀੜਾਂ ਨਹੀਂ ਹੁੰਦੀਆਂ। ਇਸ ਕਰਕੇ ਆਪਣੀ ਡਿਊਟੀ ਨਿਭਾਉਂਦੇ ਜਾਈਏ, ਜੋ ਲਿਖਿਆ ਉਹਨੂੰ ਹੂਬਹੂ ਉਵੇਂ ਦੱਸਦੇ ਜਾਈਏ। ਜਿਵੇਂ ਜਿਵੇਂ ਸਾਡੇ ਅੰਦਰ ਦੇ ਤਲ ਸਾਫ਼ ਹੁੰਦੇ ਆ, ਅਸੀਂ ਉਹ ਗੱਲ ਨੂੰ ਸਮਝਣ ਲੱਗ ਜਾਂਦੇ ਆ, ਜਾਣਨ ਲੱਗ ਜਾਂਦੇ ਆ। ਆਪਾਂ ਰੋਜ਼ ਸਾਂਝ ਪਾਉਂਦੇ ਆ ਕਿ ਇੱਕੋ ਹੀ ਹੈ ਪ੍ਰਮਾਤਮਾ, ਇੱਕ ਓੰਕਾਰ ਸਤਿਨਾਮ ਦੀ ਸੱਤਾ। ਇਹ ਸਰੀਰ ਹਰਮੰਦਰ ਹੈ, ਨੌ ਦੁਆਰੇ ਇਹਦੇ ਪ੍ਰਗਟ ਹੈ, ਦਸਵਾਂ ਤਿਰਕੁਟੀ ਦੇ ਵਿੱਚ ਗੁਪਤ ਹੈ, ਜਿੱਥੇ ਅਸੀਂ ਜਦੋਂ ਆਉਂਦੇ ਜਾਂਦੇ ਸਵਾਸਾਂ ਨੂੰ ਮਹਿਸੂਸ ਕਰਦੇ ਹਾਂ, ਉੱਥੋਂ ਸੁਖਮਨਾ ਖੁੱਲ੍ਹਦੀ ਹੈ, ਜੋ ਸਾਨੂੰ ਦਸਮ ਦੁਆਰ ਲੈ ਜਾਂਦੀ ਹੈ। ਅੰਦਰ ਦੀ ਸਾਰੀ ਖੇਡ ਹੈ ਬਾਣੀ ਦੇ ਵਿੱਚ। ਬਾਹਰ ਦੀਆਂ ਖੇਡਾਂ ਅਲੱਗ ਚੀਜ਼ ਹੈ, ਅੰਦਰ ਦਾ ਮਸਲਾ ਅਲੱਗ ਹੈ। ਆਪਾਂ ਅੰਦਰ ਨੂੰ ਜਾਣਨ ਆਏ ਹਾਂ, ਅੰਦਰ ਨੂੰ ਜਾਣੇ ਬਿਨਾਂ ਸਹਿਸਾ ਨਹੀਂ ਮਿਟਦਾ। ਤੇ ਤੁਸੀਂ ਆਪ ਹੀ ਦੇਖ ਲਿਓ, ਜਿਹੜੇ ਇਕੱਲਾ ਬਾਹਰ ਹੀ ਪੜ੍ਹਦੇ ਆ, ਬਾਹਰੀ ਗੱਲਾਂ ਕਰਦੇ ਆ, ਉਹ ਖੁਦ ਸੰਸੇ 'ਚ ਰਹਿੰਦੇ ਆ, ਖੁਦ ਕ੍ਰੋਧ 'ਚ ਰਹਿੰਦੇ ਆ, ਖੁਦ ਟੱਪਦੇ ਰਹਿੰਦੇ ਆ। ਕਿਉਂ? ਕਿਉਂਕਿ ਅੰਦਰੋਂ ਰਸ ਆਏ ਬਿਨਾਂ ਅੰਦਰਲਾ ਸਹਿਸਾ ਨਹੀਂ ਮਿਟਦਾ, ਇਹਦਾ ਭੇਤ ਆਏ ਬਿਨਾਂ। ਆਓ ਫਿਰ ਸਮਾਪਤੀਆਂ ਕਰੀਏ ਪਿਆਰਿਓ। ਸਰਬ ਥਾਨ ਕੋ ਰਾਜਾ, ਤਹ ਅਣਹਦ ਸ਼ਬਦ ਅਗਾਜਾ। ਤਿਸ ਪਹਿ ਕਿਆ ਚਤਰਾਈ, ਮਿਲ ਨਾਨਕ ਆਪ ਗਵਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ Maa Desan, ਤੇਰੀ ਸਦਾ ਹੀ ਜੈ, ਸਦਾ ਹੀ ਜੈ, ਸਦਾ ਹੀ ਜੈ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।